ਅੱਜ ਅਸੀਂ ਇੱਥੇ ਰਮਦਾਸ ਦੇ ਪਿੰਡਾਂ ਦੇ ਵਿੱਚ ਆਏ ਹਾਂ, ਕੋਟ ਗੁਰਬਖਸ਼, ਤੇ ਤੁਸੀਂ ਯਕੀਨ ਨਹੀਂ ਮੰਨੋਗੇ ਕਿ ਇੱਥੇ ਇੰਨੀ ਕੁ ਜ਼ਰੂਰਤ ਹੈਗੀ ਹੈ ਨਾ ਹਰ ਇੱਕ ਚੀਜ਼ ਦੀ। ਈਵਨ ਕਿ ਇੱਥੇ ਅਸੀਂ ਅੱਜ ਦੇਖਿਆ ਕਿੰਨੇ ਕਿੰਨੇ ਘਰ ਨੇ, ਤਕਰੀਬਨ ਅੱਧੇ ਤੋਂ ਜ਼ਿਆਦਾ ਘਰ ਨੇ ਜਿਹੜੇ ਸਾਰੇ ਦੇ ਸਾਰੇ ਰੁੜ ਚੁੱਕੇ ਹੋਏ ਨੇ। ਇੰਨੇ ਵੱਡੇ ਵੱਡੇ ਉਹਦੇ ਵਿੱਚ ਪਾੜ ਪੈ ਚੁੱਕੇ ਹੋਏ ਨੇ। ਅਸੀਂ ਦੇਖ ਕੇ ਆਪ ਹੈਰਾਨ ਹਾਂ ਕਿ ਇੱਥੇ ਸਾਰੇ ਦੇ ਸਾਰੇ ਸਰਵਾਈਵ ਕਿਵੇਂ ਕਰ ਰਹੇ ਨੇ। ਉਹਨਾਂ ਵਾਸਤੇ ਅਸੀਂ ਕੁਛ ਨਾ ਕੁਛ ਥੋੜਾ ਬਹੁਤੀਆਂ ਚੀਜ਼ਾਂ ਲੈ ਕੇ ਆਏ ਆ, ਬੱਚਿਆਂ ਦੇ ਲਈ ਬੈਗਸ ਲੈ ਕੇ ਆਏ ਆ ਤਾਂ ਕਿ ਉਹਨਾਂ ਨੂੰ ਐਜੂਕੇਸ਼ਨ ਨੂੰ ਪ੍ਰਮੋਟ ਕੀਤਾ ਜਾਵੇ। ਤੇ ਬੱਚਿਆਂ ਦੀ ਅਸੀਂ ਬੱਚਿਆਂ ਨੂੰ ਪੁੱਛਦੇ ਆ ਤੇ ਉਹਨਾਂ ਦੀਆਂ ਕਾਪੀਆਂ ਕਿਤਾਬਾਂ ਵੀ ਉਹਨਾਂ ਦੇ ਕੋਲ ਨਹੀਂ ਰਹੀਆਂ ਨੇ, ਸਭ ਕੁਝ ਨਿਕਲ ਚੁੱਕਾ ਹੋਇਆ। ਕਿਉਂਕਿ ਮੈਂ ਆਪ ਇੱਕ ਐਜੂਕੇਸ਼ਨ ਡਿਪਾਰਟਮੈਂਟ 'ਚ ਨਾਲ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਵੀ ਆ, ਸਕਿੱਲ ਡਿਵੈਲਪਮੈਂਟ ਦੇ ਵੀ ਅਸੀਂ ਕੋਰਸਿਸ ਕਰਵਾਉਂਦੇ ਆ, ਤੇ ਸਾਨੂੰ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਉੱਥੇ ਪਾਸੇ ਨੂੰ ਵੀ ਲਗਾਇਆ ਜਾਵੇ, ਤਾਂ ਕਿ ਮੈਂ ਆਪ ਤਿਆਰ ਹਾਂ ਅੱਜ ਇੱਥੇ ਵੀ ਕਿ ਬੱਚਿਆਂ ਦੀਆਂ ਸਕਿੱਲ ਡਿਵੈਲਪਮੈਂਟ ਦੀਆਂ ਅਗਰ ਕੋਈ ਕਿਸੇ ਨੂੰ ਕੋਰਸਿਸ ਕਰਨੇ ਹੋਣ ਤੇ Just Sewa Society ਹਰ ਟਾਈਮ ਉਹਨਾਂ ਦੇ ਨਾਲ ਖੜੀ ਹੈ ਤੇ ਹਰ ਵਾਰ ਉਹਨਾਂ ਦੇ ਨਾਲ ਖੜੀ ਰਹੇਗੀ। ਕਿਸੇ ਨੂੰ ਵੀ ਬੱਚੇ ਨੂੰ ਕਿਸੇ ਦੀ ਵੀ ਚੀਜ਼ ਦੀ ਲੋੜ ਹੈਗੀ ਹੈ ਤੇ ਅਸੀਂ ਉਹਨਾਂ ਦੇ ਨਾਲ ਲੱਗੇ ਹਾਂ। ਅੱਜ ਅਸੀਂ ਕੁਝ ਚੀਜ਼ਾਂ ਲੈ ਕੇ ਆਏ ਹਾਂ, ਜਿਸ ਤਰ੍ਹਾਂ ਟਾਰਚਿਸ ਹੈਗੀਆਂ ਨੇ, ਕੁਝ ਨਾਲ ਸਾਡੇ ਕੋਲ ਬੈੱਡ ਸ਼ੀਟਸ ਹੈਗੀਆਂ ਨੇ, ਕੁਝ ਸੈਨੀਟਰੀ ਪੈਡਸ ਹੈਗੇ ਆ, ਨਾਲ ਫੁੱਟਵੇਅਰਸ ਹੈਗੇ ਨੇ, ਬੱਚਿਆਂ ਦੇ ਸਕੂਲ ਦੇ ਲਈ ਨਾਲ ਸ਼ੂਜ਼ ਵੀ ਹੈਗੇ ਨੇ, ਹੋਰ ਵੀ ਛੋਟੀਆਂ-ਛੋਟੀਆਂ ਜਿਹੜੀਆਂ ਵੀ ਉਹਨਾਂ ਦੀਆਂ ਲੋੜਵੰਦ ਪਰਿਵਾਰਾਂ ਦੇ ਲਈ ਚੀਜ਼ਾਂ ਹੈਗੀਆਂ ਨੇ, ਉਹ ਨਾਲ Just Sewa Society ਇੱਥੇ ਪਹੁੰਚੀ ਹੈ। ਤੇ ਅਸੀਂ ਤਕਰੀਬਨ ਅੱਜ ਇੱਥੇ ਪੱਚੀ ਤੋਂ ਤੀਹ ਘਰ ਨੇ ਜਿਹੜੇ ਇੱਥੇ ਅਸੀਂ ਦੇਖੇ ਨੇ, ਉਹਨਾਂ ਦੇ ਅਸੀਂ ਨਾਮ ਲਿਸਟਾਂ ਸਾਰਾ ਕੁਝ ਨੋਟ ਡਾਊਨ ਕੀਤਾ ਹੈ ਕਿ ਜਿਹੜਿਆਂ ਨੂੰ ਐਕਚੁਅਲ 'ਚ ਨੀਡ ਹੈਗੀ ਹੈ, ਜਿਹੜੇ ਘਰ ਪਰਿਵਾਰ ਜਿਹੜੇ ਬਿਲਕੁਲ ਉਹਨਾਂ ਦੀਆਂ ਛੱਤਾਂ ਨਹੀਂ ਹੈਗੀਆਂ ਨੇ, ਕਈਆਂ ਦੇ ਕਾਨਿਆਂ ਦੇ ਘਰ ਹੈਗੇ ਨੇ, ਉਹ ਵੀ ਟੁੱਟ ਚੁੱਕੇ ਹੋਏ ਨੇ। ਤੇ Just Sewa Society ਉਹਨਾਂ ਦੀ ਟੀਮ ਨੇ ਸਾਰਿਆਂ ਨੇ ਪ੍ਰੋਮਿਸ ਕੀਤਾ ਹੈ ਤੇ ਇੱਥੇ ਅਸੀਂ ਕੰਮ ਵੀ ਸ਼ੁਰੂ ਕਰਵਾ ਦਿੱਤਾ ਹੈ। ਤੁਸੀਂ ਦੇਖਿਆ ਹੀ ਹੋਏਗਾ ਸਾਡੀਆਂ ਜਿਹੜੀਆਂ ਵੀ ਅਸੀਂ ਵੀਡੀਓਜ਼ ਵੀ ਬਣਾਈਆਂ ਨੇ ਉਹਨਾਂ ਦੇ ਵਿੱਚ ਕਿ ਅਸੀਂ ਸਾਰਾ ਕੁਝ ਉਹਨਾਂ ਦੇ ਵਿੱਚ ਕੰਮ ਸਟਾਰਟ ਕਰ ਚੁੱਕੇ ਹੋਏ ਹਾਂ। ਨੀ ਬਹੁਤ ਲੋੜ ਹੈ ਜੀ ਸਿੱਖਿਆ ਦੇ ਲੰਗਰ ਦੀ ਵੀ, ਤੇ ਅੱਜ ਅਸੀਂ ਇੱਥੇ ਸਿੱਖਿਆ ਦਾ ਲੰਗਰ ਵੀ ਨਾਲ ਪ੍ਰਮੋਟ ਕਰਨ ਆਏ ਹਾਂ।
ਮੈਡਮ, ਸਿੱਖਿਆ ਦੇ ਲੰਗਰ ਦੀ ਕਿੰਨੀ ਕੁ ਲੋੜ?
ਬੱਚਿਆਂ ਨੂੰ ਬੈਗਸ ਦਿੱਤੇ ਨੇ, ਸਕੂਲ ਦੇ ਲਈ ਸ਼ੂਜ਼ ਵੀ ਦਿੱਤੇ ਤਾਂ ਕਿ ਉਹ ਦੁਬਾਰਾ ਤੋਂ ਆਪਣੀ ਲਾਈਫ ਨੂੰ ਦੁਬਾਰਾ ਇੰਜੋਏ ਕਰ ਸਕਣ, ਪੜ੍ਹ ਸਕਣ, ਅੱਗੇ ਵੱਧ ਸਕਣ ਜੀ।
ਪੜ੍ਹਾਈ ਦਾ ਕਿੰਨਾ ਕੁ ਰੋਲ ਹੈ?
ਬਹੁਤ ਜ਼ਿਆਦਾ ਪੜ੍ਹਾਈ ਹੈ, ਪੜ੍ਹੇਗਾ ਇੰਡੀਆ ਤਾਂ ਹੀ ਅੱਗੇ ਵਧੇਗਾ ਇੰਡੀਆ। ਅਗਰ ਅਸੀਂ ਇਸ ਸਥਿਤੀ ਤੋਂ ਬਾਹਰ ਨਿਕਲਾਂਗੇ ਤੇ ਅਸੀਂ ਅੱਗੇ ਕੁਝ ਕਰ ਸਕਾਂਗੇ ਜੀ।
ਤੇ ਬੱਚਿਆਂ ਦੀ ਕੀ ਕੀ ਚੀਜ਼ਾਂ ਖਾਸ ਤੌਰ ਤੇ ਲਿਆ?
ਬੱਚਿਆਂ ਲਈ ਅਸੀਂ ਫੁੱਟਵੇਅਰਸ ਲੈ ਕੇ ਆਏ ਹਾਂ, ਸ਼ੂਜ਼ ਹੈਗੇ ਨੇ, ਬੈਗ ਹੈਗੇ ਨੇ, ਕੁਝ ਹੋਰ ਵੀ ਚੀਜ਼ਾਂ ਬੱਚਿਆਂ ਦੀਆਂ, ਜਿਹੜੀ ਤਰ੍ਹਾਂ ਲੜਕੀਆਂ ਦੀਆਂ ਸੈਨੀਟਰੀ ਪੈਡਸ ਵੀ ਹੈਗੇ ਨੇ, ਬੜਾ ਕੁਝ Just Sewa Society ਇੱਥੇ ਲੈ ਕੇ ਆਈ ਹੈ ਅੱਜ।
ਅੱਛਾ ਮੈਮ, ਜਿਹੜੀ ਟ੍ਰੇਨਿੰਗ ਦਿਓਗੇ, ਕਾਹਦੀ ਟ੍ਰੇਨਿੰਗ ਦਿਓਗੇ, ਕੀ ਹੋਏਗਾ ਜੀ?
ਟ੍ਰੇਨਿੰਗ ਦੇ ਵਿੱਚ ਜੀ ਮੈਂ ਬਿਊਟੀਸ਼ਨ ਦਾ ਕੋਰਸ ਕਰਵਾਉਂਦੀ ਹਾਂ ਬੱਚਿਆਂ ਨੂੰ। ਹੁਣ ਤੱਕ ਸਾਢੇ ਚਾਰ ਸੌ ਲੜਕੀਆਂ ਨੂੰ ਮੈਂ ਕੋਰਸਿਸ ਕਰਵਾ ਚੁੱਕੀ ਹਾਂ। ਉਹਨਾਂ ਪਰਿਵਾਰਾਂ ਦੇ ਲਈ ਜਿਹੜੇ ਕਿ ਨਹੀਂ ਅਫੋਰਡ ਕਰ ਸਕਦੇ ਨੇ, ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਕੋਰਸਿਸ ਕਰਵਾਉਂਦੇ ਹਾਂ। ਸਟਿਚਿੰਗ ਦਾ ਕੋਰਸ ਹੈ, ਬਿਊਟੀਸ਼ਨ ਦਾ ਕੋਰਸ ਹੈ, ਇੰਗਲਿਸ਼ ਸਪੀਕਿੰਗ ਦਾ ਕੋਰਸ ਹੈ, ਉਹ ਸਾਰੇ ਦੇ ਸਾਰੇ Just Sewa Society ਵੱਲੋਂ ਬਿਲਕੁਲ ਫ੍ਰੀ ਆਫ ਕਾਸਟ ਕਰਵਾਏ ਜਾਂਦੇ ਆ।
ਕਿਉਂ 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 ਕਾਰਨ ਕੀ ਹੈ?
ਕਿਉਂਕਿ ਜੇ ਹਰ ਇੱਕ ਬੱਚੇ ਦੇ ਮਨ ਦੇ ਅੰਦਰ ਇੱਕ ਚਾਹ ਹੁੰਦੀ ਹੈ ਕਿ ਮੈਂ ਕੁਝ ਕਰਨਾ ਚਾਹਨਾ, ਆਪਣੇ ਪੈਰਾਂ ਦੇ ਉੱਤੇ ਸਟੈਂਡ ਹੋਣਾ ਚਾਹਨਾ। ਤੇ ਅਗਰ ਅਸੀਂ ਉਹ ਇੰਨਾ, ਕਈ ਵਾਰੀ ਕੀ ਹੁੰਦਾ ਕਿ ਪੈਸਿਆਂ ਦੀ ਕਮੀ ਕਾਰਨ ਉਹ ਆਪਣੇ ਆਪ ਪੈਰਾਂ ਤੇ ਸਟੈਂਡ ਨਹੀਂ ਹੋ ਪਾਉਂਦੇ ਨੇ, ਆਪਣੀਆਂ ਸਕਿੱਲਸ ਨੂੰ ਡਿਵੈਲਪ ਨਹੀਂ ਕਰ ਸਕਦੇ ਨੇ, ਆਪਣੇ ਉਹ ਸੁਪਨੇ ਪੂਰੇ ਨਹੀਂ ਕਰ ਸਕਦੇ ਨੇ, ਜਿਹੜੀ ਕਿ ਜਸ ਸੇਵਾ ਸੁਸਾਇਟੀ ਹਰ ਵਾਰ ਹਰ ਤਰ੍ਹਾਂ ਅੱਗੇ ਵੱਧ ਕੇ ਬੱਚਿਆਂ ਦੇ ਉਹ ਸੁਪਨੇ ਪੂਰੇ ਕਰਦੀ ਹੈ, ਉਹਨਾਂ ਦੀਆਂ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾਉਂਦੀ ਹੈ ਤਾਂ ਕਿ ਉਹ ਆਪਣੇ ਪੈਰਾਂ ਦੇ ਉੱਤੇ ਆਪ ਖੜੇ ਹੋ ਸਕਣ।
ਇਹ ਕਿਵੇਂ ਮਨ ਚ ਆਇਆ? ਕਿਉਂਕਿ ਅਕਸਰ ਰਾਸ਼ਨ ਤੱਕ ਨਹੀਂ ਲੋਕੀ ਸੀਮਿਤ ਰਹਿੰਦੇ।
ਬਿਲਕੁਲ, ਰਾਸ਼ਨ ਤੱਕ ਹੀ ਸੀਮਿਤ ਹੈਗੇ ਨੇ। ਅਸੀਂ ਹੁਣ ਅੱਗੇ ਵੱਧਦੇ ਹਾਂ ਕਿਉਂਕਿ ਹੜ੍ਹਾਂ ਦੇ ਪ੍ਰਭਾਵ ਦੇ ਜਦੋਂ ਆਇਆ, ਪਾਣੀ ਜਦੋਂ ਥੱਲੇ ਆ ਗਿਆ, ਉਹਦੇ ਤੋਂ ਬਾਅਦ ਅਸੀਂ ਜਦੋਂ ਦੇਖਿਆ ਗਿਆ ਤੇ ਹੁਣ ਐਕਚੁਅਲ ਚ ਨੀਡ ਹੈਗੀ ਹੈ, ਪਾਣੀ ਦੇ ਥੱਲੇ ਆ ਗਿਆ, ਬਟ ਜਿਹੜਾ ਚੀਜ਼ਾਂ ਪਹਾੜ ਉੱਪਰ ਦੀ ਪੈ ਗਏ ਹੋਏ ਨੇ, ਉਹ ਦੇਖਣੇ ਬਸ ਦੇਖ ਹੀ ਨਹੀਂ ਪਾ ਰਹੇ ਅਸੀਂ ਉਹ ਚੀਜ਼ਾਂ ਨੂੰ।
ਲੋਕਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ, ਲੋਕੀ ਖਰਚ ਨਹੀਂ ਕਰ ਪਾ ਰਹੇ ਤੇ ਇਸ ਕਰਕੇ ਇਹ ਚੀਜ਼ ਕਰ ਰਹੇ ਹੋ।
ਬਹੁਤ ਜ਼ਿਆਦਾ। ਜੀ। ਬਿਲਕੁਲ, ਅਸੀਂ ਅਸੀਂ ਇੱਥੇ ਸਾਰੇ ਬੱਚਿਆਂ ਨੂੰ ਪ੍ਰੋਮਿਸ ਕਰਕੇ ਚੱਲੇ ਹਾਂ, ਸਾਰੇ ਪਰਿਵਾਰਾਂ ਨੂੰ ਪ੍ਰੋਮਿਸ ਕਰਕੇ ਚੱਲੇ ਹਾਂ ਕਿ ਕਿਸੇ ਨੂੰ ਵੀ ਇੱਥੇ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦੀ ਕੋਰਸ ਹੋਵੇ, ਤੇ ਜਸ ਸੇਵਾ ਸੁਸਾਇਟੀ ਹਮੇਸ਼ਾ ਉਹਨਾਂ ਦੇ ਨਾਲ ਖੜੀ ਰਹੇਗੀ।
ਕੀ ਸਮਝਦੇ ਬੱਚਿਆਂ 'ਚ ਕੈਲੀਬਰ ਹੈ ਜੀ ਇੱਥੇ?
ਬਿਲਕੁਲ, ਅਸੀਂ ਦੇਖਿਆ ਬੱਚੇ ਬੜੇ ਇੰਟੈਲੀਜੈਂਟ ਹੈਗੇ ਨੇ, ਚਾਹੁੰਦੇ ਵੀ ਨੇ ਕਿ ਅਸੀਂ ਅੱਗੇ ਵਧਣਾ ਹੈ, ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਉਣਾ, ਹੁਣ ਅਸੀਂ ਆਪਣੇ ਘਰ ਨੂੰ, ਪਰਿਵਾਰ ਨੂੰ ਬਣਾਉਣਾ ਹੈ ਤੇ ਆਪ ਹੱਥੀਂ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਅੱਗੇ ਖੜਾ ਕਰਨਾ ਹੈ।
ਸਿੱਖਿਆ ਦਾ ਪਹਿਲੀ ਵਾਰ ਪ੍ਰਮਾ- ਪ੍ਰ- ਪ੍ਰਚਾਰ ਹੋ ਰਿਹਾ।
ਬਿਲਕੁਲ, ਸਿੱਖਿਆ ਦਾ ਪ੍ਰਚਾਰ ਅਸੀਂ ਜਸ ਸੇਵਾ ਸੁਸਾਇਟੀ ਹਰ ਵਾਰੀ ਸਿੱਖਿਆ ਦਾ ਪ੍ਰਚਾਰ ਕਰਦੀ ਹੈ। ਜਿਹੜੇ ਵੀ ਪਿੰਡ, ਜਿਹੜੇ ਵੀ ਸ਼ਹਿਰ 'ਚ ਅਸੀਂ ਜਾਂਦੇ ਹਾਂ, ਜਸ ਸੇਵਾ ਸੁਸਾਇਟੀ ਹਮੇਸ਼ਾ ਬੈਗਸ ਡਿਸਟ੍ਰੀਬਿਊਟ ਕਰਦੀ ਹੈ, ਸਕਿੱਲ ਡਿਵੈਲਪਮੈਂਟ ਨੂੰ, ਐਜੂਕੇਟ ਨੂੰ ਪ੍ਰਮੋਟ ਕਰਦੀ ਹੈ ਤੇ ਐਜੂਕੇਸ਼ਨ ਨੂੰ ਪ੍ਰਮੋਟ ਕਰਦੀ ਹੈ।
ਬੈਗ ਦਿਖਾਓਗੇ ਜੀ, ਕੀ ਹੈ ਬੈਗ?
ਬਹੁਤ ਸੋਹਣਾ ਬੈਗ, ਤੁਸੀਂ ਉਹਦੇ ਬੈਗ ਦੀ ਕੁਆਲਿਟੀ ਵੀ ਚੈੱਕ ਕਰੋ ਤੇ ਢਾਈ ਸੌ ਤੋਂ ਤਿੰਨ ਸੌ ਰੁਪਏ ਦਾ ਇੱਕ ਬੈਗ ਹੈ ਜਿਹੜਾ ਜਸ ਸੇਵਾ ਸੁਸਾਇਟੀ ਬੱਚਿਆਂ ਨੂੰ ਦੇਣ ਆਈ ਹੈ।
ਕਿੰਨੇ ਦਾ ਬੈਗ ਜੀ?
ਢਾਈ ਸੌ ਤੋਂ ਤਿੰਨ ਸੌ ਦਾ ਬੈਗ ਹੈ ਇੱਕ ਬੱਚੇ ਨੂੰ ਜਿਹੜਾ ਅਸੀਂ ਦੇਣ ਆਏ ਹਾਂ।
ਇਹ ਕਿਸ ਵਾਸਤੇ ਯੂਜ਼ ਕੀਤਾ ਜਾ ਸਕਦਾ ਹੈ?
ਇਹ ਬੱਚੇ ਆਪਣੀ ਪੜ੍ਹਾਈ ਦੇ ਲਈ ਪਿੱਛੇ ਵੀ ਅਗਰ ਪਾ ਕੇ ਵੀ ਨਾਲ ਲੈ ਕੇ ਜਾ ਸਕਦੇ ਨੇ, ਬਿਲਕੁਲ।
ਤੇ ਹੋਰ ਵੀ ਦਿੱਤੇ ਜਾਣਗੇ?
ਹੋਰ ਵੀ ਹੋਰ ਵੀ ਐਸੇ ਤਰ੍ਹਾਂ ਹੀ ਜਸ ਸੇਵਾ ਸੁਸਾਇਟੀ ਸਕਿੱਲ ਡਿਵੈਲਪਮੈਂਟ ਦੇ ਲੰਗਰ ਲਗਾਉਂਦੀ ਰਹੇਗੀ।